ਸਾਡੀ ਕੌਮ ਪੰਜਾਬੀ ਬਹੁਤ ਵਧੀਆ ਕੌਮ ਆ ਤੇ ਮਹਾਨ ਵਿਰਸਾ ਪੰਜਾਬੀ ਕੌਮ ਦਾ। ਇਤਿਹਾਸ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਕਿੱਡਾ ਮਹਾਨ ਇਤਿਹਾਸ ਆ ਸਾਡਾ। ਪਰ ਪਿਛਲੇ ਕੁਝ ਸਮੇਂ ਤੋਂ ਜਿਹੜਾ ਕੁਛ ਮੈਂ ਵੇਖ ਰਿਹਾ ਨਾ, ਇੱਕ ਨਵੀਂ ਵੈਰਾਈਟੀ ਪੈਦਾ ਹੋ ਗਈ ਸੋਸ਼ਲ ਮੀਡੀਆ ਤੋਂ ਕਮਾਈ ਕਰਨ ਵਾਲੀ। ਉਹ ਹੈ ਤਾਂ ਪੇਜਾਂ ਵਾਲੇ ਚਾਰ ਪੰਜ ਹੀ, ਪਰ ਉਹ ਇੰਨਾ ਚਵਲਪੁਣਾ ਕਰ ਰਹੇ ਆ ਨਾ, ਵੇਖ ਕੇ ਦੁੱਖ ਹੋਣ ਲੱਗ ਪੈਂਦਾ ਵੀ ਯਾਰ ਅਸੀਂ ਪੰਜਾਬੀ ਸੀ ਤੇ ਅਸੀਂ ਕੀ ਹੋ ਗਏ। ਜਿਹੜੇ 2-4 ਡਾਲਰ ਆਉਂਦੇ ਆ ਨਾ, ਉਹ ਡਾਲਰ ਉਹਨਾਂ ਨੂੰ ਕੰਮ ਨਹੀਂ ਕਰਨ ਦਿੰਦੇ ਤੇ ਉਹ ਚਵਲਪੁਣਾ ਭਾਲਦੇ ਰਹਿੰਦੇ ਆ। ਹੁਣ ਆਹ ਹਿਰਨ ਵਾਲੇ ਮਾਮਲੇ ਦੀ ਗੱਲ ਕਰਦਾ, ਜਿਹੜਾ ਹਿਰਨ ਵਾਲਾ ਮੁੱਦਾ ਹੋਇਆ ਰਾਜਸਥਾਨ 'ਚ, ਉਹ ਮੁੰਡਿਆਂ ਤੋਂ ਗਲਤੀ ਹੋਈ ਆ ਤੇ ਉਹ ਸਜ਼ਾ ਦੇ ਹੱਕਦਾਰ ਆ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ ਤੇ ਸਜ਼ਾ ਵੀ ਉਹਨਾਂ ਨੂੰ ਕਰੜੀ ਮਿਲਣੀ ਆ, ਕਿਉਂਕਿ ਕੇਸ ਦੋ ਤਿੰਨ ਪੈ ਗਏ ਉਹਨਾਂ ਤੇ। ਪਰ ਅਸਲ 'ਚ ਪੰਜਾਬ ਦੇ ਦੋ ਮੁੰਡੇ ਹੀ ਉਹਦੇ 'ਚ, ਜਿਹੜੇ ਸਾਡੇ ਬਲੌਗਰ ਜੇ ਤੇ ਆਹ ਪੇਜਾਂ ਵਾਲੇ ਆ, ਇਹ ਉਹਨਾਂ ਨੂੰ ਵਿਚਾਰਿਆਂ ਨੂੰ ਬਦਨਾਮ ਕਰ ਰਹੇ ਆ, ਉਹਨਾਂ ਦਾ ਮਜ਼ਾਕ ਉਡਾ ਰਹੇ ਆ ਵੀਡੀਓ ਪਾ ਕੇ। ਇੱਕ ਨੇ ਤਾਂ ਫਿਲਮ ਬਣਾਤੀ ਉਵੇਂ, ਫਿਲਮ 'ਚ ਉਹ ਬੋਲ ਰਿਹਾ, ਕਹਿੰਦਾ ਚੱਲ ਰਾਜਸਥਾਨ ਚੱਲ ਗਏ, ਉੱਥੋਂ ਕਾਲਾ ਮਾਲ ਲੈ ਕੇ ਆਵਾਂਗੇ ਤੇ ਇੱਥੇ ਬਲਾਈਲਰ ਖਾਈ ਜਾਂਦੇ ਆ ਤੇ ਉੱਥੋਂ ਆਪਾਂ ਹਿਰਨ ਮਾਰ ਕੇ ਲੈ ਕੇ ਆਵਾਂਗੇ, ਮੀਟ ਬਣਾਵਾਂਗੇ, ਜੇ ਉਹ ਭਕਾਈ ਜਿਵੇਂ ਕਰਦੇ ਹੁੰਦੇ ਆ ਇਹ। ਪਰ ਉਹ ਇੰਨਾ ਦੁੱਖ ਹੁੰਦਾ ਨਾ, ਠੀਕ ਉਹਨਾਂ ਨੇ ਗਲਤੀ ਕੀਤੀ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ, ਪਰ ਆਖਰਕਾਰ ਤਾਂ ਪੰਜਾਬੀ ਆ ਉਹ ਯਾਰ, ਸਾਡੇ ਭਰਾ। ਜੇ ਪੰਜਾਬ ਦੇ ਜਾਏ ਆ ਤਾਂ ਬਿਨਾਂ ਸ਼ੱਕ ਸਾਡੇ ਭਰਾ ਉਹ, ਫਿਰ ਕਿਉਂ ਉਹਨਾਂ ਦਾ ਮਜ਼ਾਕ ਉਡਾਇਆ ਜਾ ਰਿਹਾ ਵਿਚਾਰਿਆਂ ਦਾ? ਫੇਸਬੁੱਕ ਤੇ ਉਹਨਾਂ ਦੇ ਮਾਂ ਪਿਓ ਹੋਣਗੇ, ਉਹਨਾਂ ਦੇ ਭੈਣ ਭਰਾ ਹੋਣਗੇ, ਉਹਨਾਂ ਦੇ ਵਿਚਾਰਿਆਂ ਦੇ ਹੋਰ ਰਿਸ਼ਤੇਦਾਰ ਹੋਣਗੇ ਨਕਰਮਿਆਂ ਦੇ, ਉਹ ਕੀ ਸੋਚਦੇ ਹੋਣਗੇ? ਸ਼ਰਮ ਕਿੰਨੀ ਮੰਨਦੇ ਹੋਣਗੇ ਉਹ? ਇਹਨਾਂ ਨੂੰ ਕੀ ਆ? ਇਹਨਾਂ ਨੂੰ ਨਾ ਤਾਂ ਹਿਰਨ ਨਾਲ ਕੋਈ ਹਮਦਰਦੀ ਆ, ਨਾ ਇਹਨਾਂ ਲੋਕਾਂ ਨੂੰ ਰਾਜਸਥਾਨ। ਪਰਚਾ ਉਹਨਾਂ ਤੇ ਦਰਜ ਹੋ ਗਿਆ ਤੇ ਜਿਹੜੀ ਸਜ਼ਾ ਅਦਾਲਤ ਨੇ ਦੇ ਦੇਣੀ ਉਹਨਾਂ ਨੂੰ। ਇਹ ਕਾਹਦੇ ਕਰਕੇ ਚਵਲਾਂ ਮਾਰ ਰਹੇ ਆ? ਕਿਤੇ ਚੱਕ ਕੇ ਕੋਈ ਰੀਲ ਪਾ ਆਂਦਾ, ਕੋਈ ਫਿਲਮ ਬਣਾ ਕੇ ਪਾ ਆਂਦਾ, ਰੌਲਾ ਸਾਰਾ ਉਹੀ ਕਮਾਈ ਕਰਨੀ ਇਹਨਾਂ ਨੇ ਤੋਂ। ਇਹ ਜਿਵੇਂ ਮੰਗਤੇ ਨਹੀਂ ਫਿਰਦੇ ਹੁੰਦੇ, ਮੰਗਤਿਆਂ ਕੋਲੇ ਤਾਂ ਕੌਲਾ ਹੁੰਦਾ, ਇਹ ਕੈਮਰੇ ਨੂੰ ਕੌਲਾ ਬਣਾਈ ਫਿਰਦੇ ਆ। ਤੜਕੇ ਤੋਂ ਉੱਠ ਕੇ ਇਹਨਾਂ ਨੂੰ ਹੋਰ ਕੰਮ ਹੀ ਕੋਈ ਨਹੀਂ। ਮੈਂ ਤਾਂ ਕਹਿੰਦਾ ਵੀ ਜੇ ਕਿਤੇ ਫੇਸਬੁੱਕ ਦੀ ਕਮਾਈ ਬੰਦ ਹੋ ਗਈ, ਫੇਸਬੁੱਕ ਨੇ ਰੂਲ ਬਦਲਤੇ, ਤੇ ਮੈਂ ਢਿੱਲੋਂ ਨੂੰ ਕਹਿੰਦਾ ਨਾ, ਢਿੱਲੋਂ, ਇਹ ਮਰਨਗੇ ਕੁਛ ਖਾ ਕੇ ਜਾਂ ਗੱਡੀ ਥੱਲੇ ਆਉਣਗੇ, ਕਿਉਂਕਿ ਹੋਰ ਇਹਨਾਂ ਕੋਲੇ ਸਾਧਨ ਹੀ ਹੈ ਨਹੀਂ ਕੋਈ। ਕੰਮ ਇਹ ਕਰਕੇ ਨਹੀਂ ਰਾਜੀ, ਮਿਹਨਤ ਕਰਕੇ ਰਾਜੀ ਨਹੀਂ ਇਹ, ਨਾ ਮਿਹਨਤ ਇਹਨਾਂ ਤੋਂ ਹੁੰਦੀ ਆ। ਸੋ ਇਹਨਾਂ ਨੂੰ ਨਾ ਮਾੜਾ ਮੋਟਾ ਸਿਆਣੇ ਹੋਣਾ ਚਾਹੀਦਾ। ਮੈਂ ਫੇਰ ਕਹਿੰਦਾ ਵੀ ਉਹ ਸਜ਼ਾ ਦੇ ਹੱਕਦਾਰ ਆ, ਸਜ਼ਾ ਉਹਨਾਂ ਨੂੰ ਮਿਲੂਗੀ, ਪਰ ਸਾਡੇ ਪੰਜਾਬ ਦੇ ਮੁੰਡੇ ਆ ਉਹ, ਠੀਕ ਉਹਨਾਂ ਤੋਂ ਗਲਤੀ ਹੋ ਗਈ। ਕੋਈ ਚੰਗਾ ਜਾਂ ਮਾੜਾ ਨਹੀਂ ਹੁੰਦਾ, ਚੰਗਾ ਜਾਂ ਮਾੜਾ ਹੁੰਦਾ ਸਮਾਂ, ਵਕਤ। ਪਤਾ ਨਹੀਂ ਕਿਹਦੇ ਤੇ ਮਾੜਾ ਸਮਾਂ ਆ ਜੇ, ਕੀ ਤੋਂ ਕੀ ਹੋ ਜੇ।
ਉਹਨਾਂ ਤੇ ਵਿਚਾਰਿਆਂ ਤੇ ਕੋਈ ਮਾੜਾ ਸਮਾਂ ਆ ਗਿਆ, ਚੰਗੇ ਘਰਾਂ ਦੇ ਮੁੰਡੇ ਆ। ਨਹੀਂ ਕਿਹਦਾ ਜੀ ਕਰਦਾ ਹੁੰਦਾ ਰਾਜੇ ਘਰਾਂ 'ਚ ਜਨਮ ਲੈ ਕੇ ਤੇ ਉੱਥੇ ਟਿੱਬਿਆਂ 'ਚ ਰੁਲਦੇ ਫਿਰਦੇ ਆ। ਨਾਲੇ ਲੋਕਾਂ ਤੋਂ ਥੂ ਥੂ ਕਰਾਈ, ਨਾਲੇ ਜੇਲ੍ਹ ਕੱਟਣਗੇ। ਜੇਲ੍ਹ ਦੇ ਹਾਲਾਤ ਆਪਾਂ ਨੂੰ ਪਤਾ ਹੀ ਆ, ਇੰਡੀਆ ਦੀਆਂ ਜੇਲ੍ਹਾਂ ਕਿਹੋ ਜਿਹੀਆਂ ਹਨਾ। ਤੇ ਸੋ ਇਹਨਾਂ ਨੂੰ ਬੇਨਤੀ ਆ ਮੇਰੀ ਇਹੋ ਜਿਹੇ ਬਲੌਗਰਾਂ ਨੂੰ, ਯਾਰ ਉਹੋ ਜਿਹੇ ਬੰਦਿਆਂ ਤੋਂ ਪੈਸੇ ਤੁਸੀਂ ਮੰਗ ਕੇ ਲੈ ਲਿਆ ਕਰੋ। ਮੈਂ ਦਵਾ ਦਿੰਦਾ, ਨਾਲੇ ਮੈਂ ਜਾਣਦਾ ਨਹੀਂ ਉਹਨਾਂ ਨੂੰ, ਪਰ ਜੇ ਕਿਤੇ ਉੱਧਰ ਗਏ ਰਾਜਸਥਾਨ ਵੱਲ, ਉਹਨਾਂ ਦੀ ਮੁਲਾਕਾਤ ਜ਼ਰੂਰ ਕਰਕੇ ਆਵਾਂਗੇ, ਕਿਉਂਕਿ ਉਹਨਾਂ ਨੂੰ ਹੌਸਲਾ ਦੇਵਾਂਗੇ। ਕਿਤੇ ਦੱਸ ਦਿੰਦੇ ਨਾ ਵੀ ਅਸੀਂ ਉਹਨਾਂ ਦੀ ਬੇਇੱਜ਼ਤੀ ਕਰਨ ਲੱਗੇ ਹਾਂ, ਲੈ 5-5, 4-4 ਹਜ਼ਾਰ ਰੁਪਈਆ ਉਹਨਾਂ ਨੂੰ ਕਹਿ ਕੇ ਵੀ ਤੁਹਾਡੀ ਆਹ ਵੀਡੀਓ ਪਾਉਂਦੇ ਸੀ ਫਲਾਨੇ ਫਲਾਨੇ, ਇਹਨਾਂ ਨੂੰ ਅਸੀਂ ਰੋਕਿਆ ਯਾਰ, ਇਹਨਾਂ ਨੂੰ ਦਿਓ, ਇਹਨਾਂ ਦੇ ਮੱਥਾ ਟੰਮ, ਉਹ ਦੇ ਦਿੰਦੇ ਬੰਦੇ ਹੱਸ ਕੇ। ਯਾਰ ਉਹਨਾਂ ਦਾ ਮਜ਼ਾਕ ਕਿਵੇਂ ਉਡਾਇਆ ਜਾ ਰਿਹਾ। ਸਾਡੇ ਪਿੰਡਾਂ ਦਾ ਹੀ ਇੱਕ ਪੇਜ ਵਾਲਾ, ਉਹਨੇ ਫਿਲਮ ਬਣਾ ਕੇ ਪਾਈ ਆ, ਜਿਹੜਾ ਕਹਿੰਦਾ ਚੱਲ ਕਾਲਾ ਮਾਲ ਲੈ ਕੇ ਅੱਗੇ ਤੇ ਉਹ ਹਿਰਨ ਮਾਰ ਕੇ ਲੈ ਗਏ। ਹਾਲਾਂਕਿ ਉਹਨਾਂ ਨੂੰ ਬੁਲਾਇਆ ਸੀ ਰਾਜਸਥਾਨ ਨੇ। ਉਹ ਜਿਹੜੀ ਉਹਨਾਂ ਦੀ ਗਲਤੀ ਸੀ, ਗਲਤੀ ਦੀ ਕੁਛ ਸਜ਼ਾ ਤਾਂ ਉਹਨਾਂ ਨੂੰ ਮਿਲ ਗਈ, ਕੁਛ ਅਦਾਲਤ ਦੇ ਦੂਗੀ। ਤੇ ਫਿਰ ਵੀ ਇਹ ਕਹਿਣ ਤੋਂ ਆਪਾਂ ਭੱਜ ਨਹੀਂ ਸਕਦੇ, ਸਾਡੇ ਪੰਜਾਬੀ ਭਰਾ ਉਹ, ਉਹਨਾਂ ਤੋਂ ਗਲਤੀ ਹੋਈ ਹੈ, ਉਹਨਾਂ ਦਾ ਵਕਤ ਮਾੜਾ ਸੀਗਾ, ਸਮਾਂ ਮਾੜਾ ਕਹਿ ਲਓ, ਜੋ ਉਹਨਾਂ ਤੋਂ ਹੋ ਗਿਆ। ਤੇ ਅਸਲ 'ਚ ਉਹਨਾਂ ਨੂੰ ਨਾ ਬੁਲਾਇਆ ਗਿਆ। ਮੈਨੂੰ ਉੱਧਰ ਮਲੋਟ ਵੱਲ ਕਿਸੇ ਬੰਦੇ ਨਾਲ ਗੱਲ ਹੋਈ ਸੀ, ਮੁਕਤਸਰ ਜ਼ਿਲ੍ਹੇ ਦੇ ਨਾ ਦੋ, ਆਪਣੇ ਪੰਜਾਬ ਦੇ ਸਿਰਫ ਦੋ ਹੀ ਆ ਉਹਨਾਂ 'ਚ। ਉਹਨਾਂ ਨੂੰ ਰਾਜਸਥਾਨ ਵਾਲੇ ਮੁੰਡਿਆਂ ਨੇ ਬੁਲਾਇਆ ਸੀ, ਕਹਿੰਦੇ ਆ ਜਾਓ ਸ਼ਿਕਾਰ ਖੇਡ ਕੇ, ਸਾਡੇ ਕੋਈ ਨਹੀਂ ਰੋਕਦਾ। ਪਤਾ ਉਹਨਾਂ ਨੂੰ ਸੀਗਾ ਵੀ ਉੱਧਰ ਪਾਬੰਦੀ ਆ ਤੇ ਰੋਕਦੇ ਆ। ਹੋਰ ਚੈਨਲਾਂ ਵਾਲੇ ਆ, ਉਹ ਲਾਰੈਂਸ ਬਿਸ਼ਨੋਈ ਨੂੰ ਇੱਕ ਤਰ੍ਹਾਂ ਨਾਲ ਚੱਕਦੇ ਰਹੇ ਵੀ ਲਾਰੈਂਸ ਹੁਣ ਇਹਨਾਂ ਦੇ ਮਗਰ ਪੈ ਜੂ, ਆਹ ਕਰ ਦੂ। ਯਾਰ ਲਾਰੈਂਸ ਵੀ ਪੰਜਾਬੀ ਆ, ਲਾਰੈਂਸ ਵੀ ਚੰਗੇ ਘਰੋਂ ਆ, ਵੀ ਯਾਰ ਗਲਤੀ ਕਰ ਲੈਂਦੀ ਹੈ ਮਟੀਰ, ਵੀ ਜਾਣ ਬੁੱਝ ਕੇ ਕੁਛ ਨਹੀਂ ਕਰਦੇ, ਇਹਨਾਂ ਨੂੰ ਪਤਾ ਨਹੀਂ ਸੀਗਾ। ਤੇ ਇੱਕ ਪੱਗਾਂ ਬੰਨ੍ਹ ਕੇ ਨਾ ਟੂਟੀਆਂ ਵਾਲੀਆਂ, ਇਹ ਸਿੱਖੀ ਨੂੰ ਵੀ ਬਦਨਾਮ ਕਰਦੇ ਆ। ਪੱਲੇ ਉਹਨਾਂ ਦੇ ਕੱਖ ਨਹੀਂ, ਕੱਲੀ ਪੱਗ ਸਿੱਖ ਲੈਂਦੇ ਆ ਵੀ ਅਸੀਂ ਪੜ੍ਹੇ ਲਿਖੇ ਜੇ ਲੱਗ ਗਏ। ਮੈਂ ਕਹਿੰਦਾ ਮੈਂ ਉਹਨਾਂ ਦਾ ਪੰਜਾਬੀ ਦਾ ਟੈਸਟ ਲੈਣ ਲੱਗ ਪੈਣਾ, 5 ਮਿੰਟਾਂ 'ਚ ਮੈਂ ਉਹਨਾਂ ਨੂੰ ਫੇਲ ਕਰ ਦੂੰਗਾ ਦੋਵਾਂ ਨੂੰ। ਉਹਨਾਂ ਦੇ ਪੱਲੇ ਹੀ ਕੱਖ ਨਹੀਂ, ਨਾ ਤਾਂ ਉਹਨਾਂ ਨੂੰ ਲਿਖਣਾ ਆਉਂਦਾ ਹੋਣਾ, ਨਾ ਗੱਲਾਂ ਦੇ ਅਰਥ ਪਤਾ। ਪਤਾ ਨਹੀਂ ਕਿਵੇਂ ਪੱਤਰਕਾਰ ਬਣ ਜਾਂਦੇ ਆ। ਫਿਰ ਵੇਖੋ ਮੱਕੜ ਆਪ ਨਹੀਂ ਬੋਲਿਆ, ਕਿਉਂਕਿ ਮੱਕੜ ਦਾ ਜ਼ਿਲ੍ਹਾ ਉਹ ਆ। ਮੱਕੜ ਨੂੰ ਐਂ ਮੈਂ ਬੋਲਿਆ ਤਾਂ ਅਗਲੇ ਮੈਨੂੰ ਬੋਲਣਗੇ ਵੀ ਤੂੰ ਸਾਡੀ ਖਬਰ ਲਾਈ ਸੀ। ਤੇ ਉਹਦੇ ਕਰਿੰਦੇ ਆ ਉਹ, ਉਹ ਬੋਲੀ ਜਾਂਦੇ ਆ ਵੀ ਲਾਰੈਂਸ ਨੇ ਐਂ ਕਰਤਾ ਸੀ, ਲਾਰੈਂਸ ਨੇ ਸਲਮਾਨ ਨੂੰ ਐਂ ਕਰਤਾ। ਪਰ ਮੈਨੂੰ ਨਹੀਂ ਲੱਗਦਾ ਜੇ ਜਿਵੇਂ ਲਾਰੈਂਸ ਵਰਗੇ ਨੇ ਜ਼ਿੰਦਗੀ ਹੰਢਾਈ ਆ, ਜ਼ਿੰਦਗੀ 'ਚ ਜਿਹੜਾ ਕੁਛ ਵੇਖਿਆ, ਤੇ ਇਹ ਪੰਜਾਬ ਦੇ ਮੁੰਡੇ ਆ, ਤੁਹਾਡੇ ਸਾਹਮਣੇ ਆ, ਮੈਨੂੰ ਨਹੀਂ ਲੱਗਦਾ ਵੀ ਲਾਰੈਂਸ ਉਹਨਾਂ ਮੁੰਡਿਆਂ ਦੇ ਮਗਰ ਪਊਗਾ, ਕਿਉਂਕਿ ਲਿੰਕ ਹੁੰਦੇ ਆ ਪਿੰਡਾਂ ਵਾਲਿਆਂ ਦੇ ਗਾਂਹ ਦੀ ਗਾਂਹ। ਉਹ ਬਾਕੀ ਜਿਹੜੇ ਚੈਨਲ ਆ, ਪੱਤਰਕਾਰ ਆ, ਲਾਰੈਂਸ ਵਰਗਿਆਂ ਨੂੰ ਇਹਨਾਂ ਬਾਰੇ ਕਾਹਨੂੰ ਪਤਾ ਹੋਊਗਾ ਵੀ ਇਹ ਲੋਕ ਕਿੱਥੋਂ ਬੋਲਦੇ ਤੇ ਕਾਹਦੇ ਕਰਕੇ ਬੋਲਦੇ ਆ। ਇਹ ਸਮਾਜ ਸੇਵਾ ਥੋੜ੍ਹਾ ਕਰ ਰਹੇ। ਪਿਛਲੇ ਜਿਹੜੇ ਪੁਰਾਣੇ ਪੱਤਰਕਾਰ ਹੁੰਦੇ ਸੀ, ਉਹ ਕਰਦੇ ਹੁੰਦੇ ਸੀ ਸਮਾਜ ਸੇਵਾ, ਉਹਨਾਂ ਨੂੰ ਕੋਈ ਤਨਖਾਹ ਨਹੀਂ ਮਿਲਦੀ ਸੀ ਅਖਬਾਰ ਤੋਂ, ਇੱਕ ਅੱਧਾ ਕੈਮਰਾ ਮਿਲ ਜਾਂਦਾ ਹੁੰਦਾ ਸੀ। ਲਾਰੈਂਸ ਵਰਗੇ ਭੁੱਲੇ ਇਹਨਾਂ ਲੋਕਾਂ ਨੂੰ, ਜਿਵੇਂ ਜਾਣ ਬੁੱਝ ਕੇ ਲਾਰੈਂਸ ਦੇ ਮੂੰਹ 'ਚ ਗੱਲਾਂ ਪਾ ਰਹੇ ਆ ਵੀ ਲਾਰੈਂਸ ਜਿਵੇਂ ਸਲਮਾਨ ਨਾਲ ਭੈੜੀ ਕੀਤੀ ਸੀ, ਹੁਣ ਇਹਨਾਂ ਦੇ ਮਗਰ ਲੱਗ ਜੂਗਾ, ਜੇ ਕਰ ਦੂਗਾ। ਲੱਖ ਲਾਹਨਤ ਯਾਰ ਤੁਹਾਡੇ। ਆਪਣੇ ਪੰਜਾਬ ਦੇ ਮੁੰਡੇ ਆ, ਮੈਂ ਮੰਨਦਾ ਉਹਨਾਂ ਤੋਂ ਗਲਤੀ ਹੋਈ ਆ, ਸਜ਼ਾ ਭੁਗਤਣਗੇ। ਯਾਰ ਤੁਸੀਂ ਕੌਣ ਹੁੰਦੇ ਉਹਨਾਂ ਦੀ ਬੇਇੱਜ਼ਤੀ ਕਰਨ ਵਾਲੇ? ਆਪਣੇ ਭਰਾ ਉਹ, ਉਹਨਾਂ ਦੀ ਜੇ ਹੈਲਪ ਨਹੀਂ ਕਰਨੀ ਤੇ ਉਹਨਾਂ ਤੇ ਤੁਸੀਂ ਮਗਰ ਤਾਂ ਨਾ ਪਓ, ਉਹਨਾਂ ਦੀ ਕਿਰਦਾਰ ਕੁਸ਼ੀ ਤਾਂ ਨਾ ਕਰੋ, ਉਹਨਾਂ ਦਾ ਮਜ਼ਾਕ ਤਾਂ ਨਾ ਉਡਾਓ ਯਾਰ। ਚਾਰ ਮੁੰਡੇ ਰਾਜਸਥਾਨ ਦੇ ਆ, ਰਾਜਸਥਾਨੀ ਉਹ ਜਿਹਾ ਕੁਛ ਨਹੀਂ ਕਰਦੇ, ਪਰ ਜਿਵੇਂ ਪੇਜਾਂ ਵਾਲੇ 2-2, 4-4 ਡਾਲਰਾਂ ਦੇ ਕਰਕੇ ਲੋਕਾਂ ਤੋਂ ਗਾਲਾਂ ਲੈਂਦੇ ਆ ਨਾ, ਮੈਨੂੰ ਲੱਗਦੀ ਰਾਜਸਥਾਨੀਆਂ ਨੇ ਊਂ ਕੁੱਟ ਦਿਆ ਕਰਨਾ ਇਹੋ ਜਿਹੇ ਚਗਲਾਂ ਨੂੰ ਲੰਘੇ ਜਾਂਦਿਆਂ ਨੂੰ, ਕਿਉਂਕਿ ਔਕਾਤ ਪਤਾ ਲੱਗ ਜਾਂਦੀ ਹੈ ਨਾ। ਅਗਲਾ ਕਹਿੰਦਾ ਕੌਮ ਦੀ ਐਡੀ ਕੁ ਔਕਾਤ ਹੀ ਆ ਵੀ ਇਹਨਾਂ ਦੇ ਬੰਦੇ ਇੱਥੇ ਫਸ ਗਏ ਸੀ ਜੇਲ੍ਹ 'ਚ ਤੇ ਇਹਨਾਂ ਲੋਕਾਂ ਨੇ ਆਪਦੇ ਭਰਾਵਾਂ ਦੀ ਯਾਨੀ ਕਿ ਮਖੌਲ ਉਡਾਇਆ ਤੇ ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ, ਉਹਨਾਂ ਨੂੰ ਚਵਲ ਤੱਕ ਕਿਹਾ। ਕਹਿਣਾ ਕੀ ਬਣਦਾ ਸੀ, ਪੋਸਟਾਂ ਪਾ ਦਿੰਦੇ ਵੀ ਹਾਂ ਭਾਈ ਉਹਨਾਂ ਨੇ ਮਾੜੀ ਗੱਲ ਕੀਤੀ ਆ, ਉਹਨਾਂ ਤੋਂ ਗਲਤੀ ਹੋਈ ਆ ਤੇ ਉਹ ਸਜ਼ਾ ਦੇ ਹੱਕਦਾਰ ਆ। ਇਹਦੇ ਨਾਲ ਰਾਜਸਥਾਨੀਆਂ ਨੇ ਵੀ ਕਹਿਣਾ ਸੀ ਭਾਈ ਵਧੀਆ ਗੱਲ ਆ, ਪੰਜਾਬੀ ਭਰਾਵਾਂ ਨੇ ਸਾਡਾ ਸਾਥ ਦਿੱਤਾ। ਯਾਰ ਤੁਸੀਂ ਵਿਊ ਲੈਣ ਕਰਕੇ ਉਹਨਾਂ ਵਿਚਾਰਿਆਂ ਦਾ, ਇੱਕ ਤਾਂ ਉਹ ਅੱਗੇ ਪ੍ਰੋਬਲਮ 'ਚ ਆ ਗਏ ਪਰਿਵਾਰ, ਤੇ ਤੁਸੀਂ ਉਹਨਾਂ ਦਾ ਜਲੂਸ ਕੱਢੀ ਜਾਂਦੇ ਬਿਨਾਂ ਗੱਲਬਾਤ ਤੋਂ। ਕਿੱਡੀ ਕੁ ਬੰਦੇ ਵਾਲੀ ਗੱਲ ਆ ਇਹ? ਉਹ ਆ ਜਾਣਗੇ 4-5 ਸਾਲਾਂ ਬਾਅਦ, ਉਹਨਾਂ ਨਾਲ ਗੱਲ ਕਰ ਲਿਓ। ਪਹਿਲੀ ਗੱਲ ਤਾਂ ਜੇ ਕੋਈ ਬਾਹਲਾ ਆਪਦੇ ਆਪ 'ਚ ਪੇਜ ਵਾਲਾ ਬੰਦਾ ਤੇ ਅਗਲੇ ਇਤਰਾਜ਼ ਵੀ ਕਰਨਗੇ ਆ ਕੇ ਵੀ ਭਾਈ ਤੂੰ ਦੱਸ ਸਾਡੀ ਕਿਵੇਂ ਉਹ ਸਟੋਰੀ ਜਾਂ ਵੀਡੀਓ ਪੋਸਟ ਕੀਤੀ, ਤੈਨੂੰ ਗੱਲ ਦਾ ਪਤਾ ਸੀਗਾ ਸਹੀ ਦਾ ਵੀ ਗੱਲ ਕੀ ਸੀ।